ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ ਨਗ ਆਏ ਆ ਬਾਈ, ਸਾਹਮਣੇ 6 ਨਗ ਖੜੇ ਆ ਜੀ। ਤੇ ਬਾਈ ਬਹੁਤ ਮਾਹੌਲ ਤੁਹਾਨੂੰ ਪਤਾ ਹੀ ਯਾਰ ਮਾੜਾ ਚੱਲੀ ਜਾਂਦਾ ਹਨਾ, ਆਪਾਂ ਤਾਂ ਆਹਨੇ ਆ ਵੀ ਸ਼ਾਂਤੀ ਬਣੀ ਰਵੇ ਵੀਰ ਭਰਾ। ਤੇ ਜਿਵੇਂ ਜਿਵੇਂ ਸਰਕਾਰ ਆਖੀ ਜਾਂਦੀ ਬਾਈ ਉਵੇਂ ਉਵੇਂ ਕਰੀ ਚਲੋ, ਲਾਈਟਾਂ ਮੇਰਾ ਵੀਰ ਭਰਾ ਰਾਤ ਨੂੰ ਬੁਝਾ ਦਿਆ ਕਰੋ। ਸੋ ਚੱਲੀ ਜਾਣਾ ਬਾਈ ਕੇਰਾਂ ਤਾਂ ਹਨਾ, ਇਹ ਵਾਰ ਜੀ ਚੱਲੀ ਜਾਣੀ ਆ ਯਾਰ। ਤੇ ਪਰ ਤੂੜੀ ਦੀ ਬੋਲੀ ਨਹੀਂ ਰੋਕ ਸਕਦੇ ਵੀਰੋ, ਕਿਉਂਕਿ ਤੂੜੀ ਵੀ ਜ਼ਰੂਰੀ ਹੈ, ਪਸ਼ੂਆਂ ਨੇ ਤੂੜੀ ਖਾਣੀ, ਆਪਦੇ ਆਪਦੇ ਕੰਮ ਵੀ ਜ਼ਰੂਰੀ ਆ ਸਾਰਿਆਂ ਨੂੰ ਹਨਾ। ਸੋ ਆਪਾਂ ਤਾਂ ਨੇ ਛੇਤੀ ਛੇਤੀ ਯਾਰ ਕੰਮ ਨਿਬੜੇ ਬਾਈ ਯਾਰ। ਲਾਈਟ ਰਾਤ ਨੂੰ ਵੇਲੋ ਕੱਟੀ ਜਾਂਦੀ ਆ, ਇਹ ਲਾਈਟ ਵੀ ਵਿਚਾਰੇ ਤਾਂ ਕੱਟਦੇ ਆ ਵੀ ਨਹੀਂ, ਇਹਨਾਂ ਦਾ ਕਿਹੜਾ ਜੀ ਕਰਦਾ ਲਾਈਟ ਕੱਟਣ ਨੂੰ, ਲੋਕੀ ਯਾਰ ਨਾ ਬੰਦ ਨਹੀਂ ਕਰਦੇ ਲਾਈਟਾਂ ਲੂਟਾਂ, ਮੁੜ ਕੇ ਉਹਨਾਂ ਨੂੰ ਮਜਬੂਰੀ 'ਚ ਕੱਟਣੀ ਪੈਂਦੀ ਹੈ ਲਾਈਟ। ਤੇ ਇੱਕ ਵੀਰ ਭਰਾ ਜਿੱਥੇ ਜਿੱਥੇ ਕੈਮਰੇ ਲੱਗੇ ਜਿਨ੍ਹਾਂ ਦੇ, ਉਹ ਵੀ ਰਾਤ ਨੂੰ ਲਾਈਟਾਂ ਬੁਝਾ ਕੇ ਰੱਖਿਆ ਕਰੋ, ਜਿਹੜੀਆਂ ਫਲੈਸ਼ ਜਗਦੀ ਆ। ਜਿਨ੍ਹਾਂ ਨੂੰ ਨਹੀਂ ਪਤਾ ਨਾ, ਉਹ ਸੈਟਿੰਗ 'ਚ ਜਾ ਕੇ ਤੇ ਮੁੜ ਕੇ ਕੈਮਰਾ ਖੋਲ ਕੇ ਤੇ ਕੈਮਰੇ ਦੇ ਵਿੱਚ ਇਮੇਜ ਦੀ ਆਪਸ਼ਨ ਹੁੰਦੀ ਹੈ ਜਾਂ ਡਿਸਪਲੇ ਦੀ ਆਊਗੀ, ਡਿਸਪਲੇ ਤੇ ਜਾ ਕੇ ਫਿਰ ਇਮੇਜ ਦੀ ਆਪਸ਼ਨ ਆਊਗੀ, ਉੱਥੇ ਜਾ ਕੇ ਬਾਈ ਤੇ ਵਾਈਟ ਲਾਈਟ ਦੀ ਆਪਸ਼ਨ ਆਊਗੀ ਤੇ ਉਹਨੂੰ ਬੰਦ ਕਰ ਦਿਓ ਵੀਰ ਭਰਾ, ਕਿਉਂਕਿ ਯਾਰ ਨਾ ਮਾਹੌਲ ਬਹੁਤ ਖਰਾਬ ਚੱਲੀ ਜਾਂਦਾ ਬਾਈ। ਕੁਲਵਿੰਦਰ ਗਿੱਲ ਵੀਰ ਕੀ ਹਾਲ ਚਾਲ ਆ? ਬਿੱਟੂ ਟਹਿਲਪੁਰਾ ਠੀਕ ਠਾਕ ਆ? ਹੋਰ ਠੀਕ ਠਾਕ ਆ? ਕਿਉਂਕਿ ਯਾਰ ਜਦੋਂ ਉਧਰੋਂ ਲੋਡ ਹੋ ਕੇ ਆ ਗਿਆ ਜਾਂ ਬੰਬ ਜਾਂ ਕੁਝ ਵੀ ਆ ਨਾ, ਤੇ ਉਹਨਾਂ ਨੇ ਤਾਂ ਮੇਨ ਜਗਦੀ ਲਾਈਟ ਵੇਖਣੀ ਆ। ਉਹਨਾਂ ਨੂੰ ਤਾਂ ਐਂ ਆ ਵੀ ਜਿੰਨੇ ਵੱਧ ਤੋਂ ਵੱਧ ਅਸੀਂ ਸਿੱਟੀਏ ਬੰਦੇ ਉਨਾ ਹੀ ਸਾਡਾ ਫਾਇਦਾ। ਤੇ ਜਿੱਥੇ ਉਹਨਾਂ ਨੂੰ ਲਾਈਟ ਜਗਦੀ ਦਿਸ ਗਈ, ਉਹਨਾਂ ਨੇ ਆਟੋਮੈਟਿਕ ਹੁੰਦੀਆਂ ਉਹ ਲਾਈਟ ਤੇ ਫੜ ਜਾਣਾ, ਕਿਉਂਕਿ ਜੇ ਉਹ ਮਤਲਬ ਖੇਤਾਂ ਖੂਤਾਂ 'ਚ ਜੇ ਹਨੇਰਾ ਹੋਵੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਕਿੱਥੇ ਬੰਦੇ ਰਹਿੰਦੇ ਕਿੱਥੇ ਨਹੀਂ। ਜਿੱਥੇ ਮੰਨ ਕੇ ਚਲੋ ਫਲੈਸ਼ ਫਲੂਸ਼ ਜਗਦੀ ਦੀਂਹਦੀ, ਉਹਨਾਂ ਨੇ ਕਹਿਣਾ ਵੀ ਆ ਕੋਈ ਬੰਦਾ ਹੋਊਗਾ ਇੱਥੇ, ਸਿੱਟ ਦਿਓ ਕੰਮ। ਸੋ ਵੀਰ ਭਰਾ ਬਚਾਈ ਰੱਖਿਆ ਕਰੋ, ਜੇ ਆਂਢ ਗੁਆਂਢ ਵੀ ਜਗਦੀ ਉਹਨਾਂ ਨੂੰ ਵੀ ਕਹਿ ਦਿਆ ਕਰੋ ਕੇਰਾਂ ਰਾਤ ਨੂੰ ਵੀ ਲਾਈਟਾਂ ਬੁਝਾ ਕੇ ਰੱਖੋ ਹਨਾ। ਰਾਜ ਸਿੰਘ ਬੁੱਟਰ ਬਾਈ ਕੀ ਹਾਲ ਚਾਲ ਆ? ਸਰੀ ਗੁੱਡ ਮਾਰਨਿੰਗ। ਪਾਲ ਚੋਟੀਆ, ਬਿੱਟੂ ਟਹਿਲਪੁਰਾ, ਦਪਿੰਦਰ ਧਾਲੀਵਾਲ, ਜਤਿੰਦਰ ਖਿੰਡਾ ਭਾਜੀ ਸਬਜ਼ੀ ਮੰਡੀ ਨਹੀਂ ਗਏ ਅੱਜ? ਸਬਜ਼ੀ ਮੰਡੀ ਬਾਈ ਹੁਣ ਲੇਟ ਸਟਾਰਟ ਹੁੰਦੀ ਆ, ਜਿਵੇਂ ਮੰਨ ਕੇ ਚੱਲੋ ਅੱਗੇ 4:30 5 ਵਜੇ ਮੰਡੀ ਸਟਾਰਟ ਹੋ ਜਾਂਦੀ ਸੀ, ਹੁਣ ਮੰਡੀ ਸਟਾਰਟ ਹੁੰਦੀ ਆ 5:30 ਵਜੇ। ਹਨੇਰਾ ਹੁੰਦਾ ਬਾਈ, ਅੱਗੇ ਲਾਈਟਾਂ ਜਗਦੀਆਂ ਸੀ, ਕਿਉਂਕਿ ਹੁਣ ਹਨੇਰਾ ਹੁੰਦਾ, ਲਾਈਟਾਂ ਨਹੀਂ ਜਗਾ ਸਕਦੇ ਮੰਡੀ ਵਾਲੇ ਵੀ, ਪਿੱਛੋਂ ਪਰਮਿਸ਼ਨ ਆ, ਤੇ ਬਿਨਾਂ ਲਾਈਟਾਂ ਤੋਂ ਦੀਂਹਦਾ ਕੁਛ ਨਹੀਂ ਮੰਡੀ ਦੇ ਵਿੱਚ। ਤਾਂ ਕਰਕੇ ਜਿਹੜੀ ਹੁਣ ਮੰਡੀ ਹੁੰਦੀ ਆ 5:30 ਵਜੇ ਸਟਾਰਟ, ਉਦੋਂ ਨੂੰ ਹਾਲੇ ਰੇਟ ਨਿਕਲਦੇ ਹੁੰਦੇ ਆ 6 ਵਜੇ ਹਨਾ। ਤੇ ਦੇਖਦੇ ਆ ਜੇ ਆ Tudi di boli ਹੁੰਦੀ ਆ, ਇਸ ਤੋਂ ਬਾਅਦ ਆਪਾਂ ਵੇਖਦੇ ਆ ਬਾਈ, ਵੀਡੀਓ ਰਿਕਾਰਡ ਕਰ ਲਾਂਗੇ ਸਬਜ਼ੀ ਮੰਡੀ ਦੀ। ਬਾਕੀ ਬਾਈ ਪਰਸੋਂ ਅਪਲੋਡ ਕੀਤੀ ਵੀ ਆ, ਕੱਲ ਨਹੀਂ ਕੀਤੀ ਹੈ ਨਾ, ਤੇ ਅੱਜ ਮੇਰਾ ਇਰਾਦਾ ਬਣਦਾ ਵੀ ਰਿਕਾਰਡ ਕਰ ਲਈਏ ਬਾਈ। ਅੰਦਰ ਕੁਲਬਰ ਕੁਲਬਰ ਪੂਰੀ ਆ, ਉਹ ਦੇਖੋ ਤੁਹਾਨੂੰ ਵਿਖਾ ਦਿੰਨੇ ਇੱਧਰ, ਗਾਹਕ ਬਹੁਤ ਆ। ਤੇ ਫਿਲਹਾਲ ਜਿਹੜੀ ਮੰਡੀ ਲੇਟ ਸ਼ੁਰੂ ਹੁੰਦੀ ਆ ਬਾਈ, ਉਹੀ ਲਾਈਟਾਂ ਕਰਕੇ, ਕਿਉਂਕਿ ਅੱਗੇ ਸਭ ਤੋਂ ਤੇਜ਼ ਚੱਲਣ ਵਾਲੀ ਮੰਡੀ ਨੇੜੇ ਨੇੜੇ ਆਪਣੇ ਕੋਟਕਪੂਰਾ ਮੰਡੀ ਆ ਜਾਂਦੀ ਹੈ ਸਭ ਤੋਂ ਤੇਜ਼, ਜਿਹੜੀ ਸਭ ਤੋਂ ਜਲਦੀ ਮੰਡੀ ਚੱਲਦੀ ਹੈ। 3 ਵਜੇ, 3:30, 4 ਵਜੇ ਮਾਲ ਵਿਕਣਾ ਜਾਣੀ ਸ਼ੁਰੂ ਹੋ ਜਾਂਦਾ।
ਤੇ ਜਿਵੇਂ ਫਰੀਦਕੋਟ ਵਾਲੀ ਮੰਡੀ ਹੈ ਜਾਂ ਮੁਕਤਸਰ ਵਾਲੀ, ਇਹ ਹੁੰਦੀਆਂ ਲੇਟ ਸਟਾਰਟ, ਇਹ ਘੱਟੋ ਘੱਟ 6, 6:30 ਵਜੇ ਆਉਂਦੀਆਂ, ਪਰ ਹੁਣ ਇਹਦਾ ਟਾਈਮ ਜਿਹੜਾ ਲੇਟ ਹੋ ਗਿਆ ਕੋਟਕਪੂਰਾ ਮੰਡੀ ਦਾ ਬਾਈ, ਆ ਪਿਛਲੇ 3-4 ਦਿਨਾਂ ਤੋਂ, ਕਿਉਂਕਿ ਲਾਈਟਾਂ ਜਗਦੀਆਂ ਨਹੀਂ ਗਾ, ਉਹਦੇ ਕਰਕੇ ਫਿਰ ਲੇਟ ਹੋਣਾ ਹੀ ਆ ਬਾਈ। ਬਿੱਟੂ ਟਹਿਲਪੁਰਾ, ਤਰਨਪਾਲ ਸਿੰਘ ਬਾਈ, ਭਾਰਤ ਦੀ ਸੁੱਖ ਸਾਂਦ ਮੰਗਦੇ ਆ। ਸਹੀ ਗੱਲ ਆ ਬਾਈ, ਬਿਲਕੁਲ ਬਾਈ ਜੀ ਸਹੀ ਗੱਲ ਆ। ਪਲਵਿੰਦਰ ਗਿੱਲ ਜੰਟਾ ਬਾਈ USA ਤੋਂ live। ਆ ਕੱਲ੍ਹ ਸੱਚ ਖਬਰ ਆਈ ਆ, ਪ੍ਰਵਾਸੀ ਜਿਹੜੇ ਇੱਥੇ ਆਪਣੇ ਰਹਿੰਦੇ ਆ, ਉਹ ਰੇਲ ਗੱਡੀਆਂ ਭਰ ਭਰ ਕੇ ਬਾਈ ਉਹ ਤਾਂ ਕਰਨ ਲੱਗ ਗਏ ਵਾਪਸੀ ਆਪਦੇ ਵਤਨਾਂ ਨੂੰ, ਉਹ ਤਾਂ ਡਰ ਗਏ। ਤੇ ਪੰਜਾਬ ਵਾਲੇ ਹੁਣ ਕਿੱਧਰ ਜਾਣ? ਪੰਜਾਬੀਆਂ ਨੇ ਤਾਂ ਫਿਰ ਨਾਲ ਖੜਨਾ ਹੀ ਪੈਣਾ, ਕਿਉਂਕਿ ਆਪਾਂ ਲੋਕਲ ਇੱਥੋਂ ਜੰਮੇ ਜਾਏ ਆ ਬਾਈ, ਹਨਾ। ਤੇ ਉਹ ਤਾਂ ਆਪਦੇ ਪ੍ਰਵਾਸੀ ਸੀਗੇ, ਉਹ ਆਪਦੇ ਚੱਕ ਕੇ ਝੁੱਗੀ ਬਿਸਤਰਾ ਤੁਰੀ ਜਾਂਦੇ ਬਾਈ ਹੁਣ ਆਪਦੇ ਆਪਦੇ ਵਤਨਾਂ ਨੂੰ। ਕਹਿੰਦੇ ਉਹ ਤਾਂ ਚੱਲ ਬਾਰਡਰ ਤੋਂ ਦੂਰ ਆ, ਪੰਜਾਬ ਤਾਂ ਕਿਤੇ ਹੈ ਹੀ ਬਾਰਡਰ ਦੇ ਨਾਲ। ਇੱਕ ਨਾ ਯਾਰ ਬਾਹਲੀ ਨੈਗੇਟਿਵਿਟੀ ਫੈਲਾਈ ਜਾਂਦੇ ਕਈ ਵੀ ਇਕੱਲੇ ਪੰਜਾਬ ਤੇ ਹੀ ਬੰਬ ਅਟੈਕ ਹੁੰਦੇ ਆ, ਜੋ ਉਹ ਸਾਰੇ ਪਾਸੇ ਹੋਈ ਜਾਂਦੇ ਆ ਬਾਈ। ਖਬਰਾਂ ਵੇਖਿਆ ਕਰੋ ਹਨਾ, ਜੰਮੂ ਕਸ਼ਮੀਰ ਵਾਲੇ ਪਾਸੇ ਜਿੱਧਰ ਬਾਰਡਰ ਲੱਗਦਾ ਗਾ ਤੇ ਜਾਂ ਰਾਜਸਥਾਨ ਵਾਲੇ ਪਾਸੇ ਜਿੱਧਰ ਬਾਰਡਰ ਲੱਗਦੇ, ਸਾਰੇ ਪਾਸੇ ਹੀ ਇਹ ਕੰਮ ਚੱਲੀ ਜਾਂਦਾ ਬਾਈ। ਉਹ ਵੱਖਰੀ ਗੱਲ ਆ ਵੀ ਆਪਾਂ ਚੈਨਲ ਪੰਜਾਬੀ ਵੇਹਣੇ ਤੇ ਪੰਜਾਬੀ ਚੈਨਲਾਂ ਨੇ ਫਿਰ ਵੀ ਪੰਜਾਬ ਦੀ ਖਬਰ ਜ਼ਿਆਦਾ ਦੇਣੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਕਹਿਣਾ ਆਪਾਂ ਬਾਹਰ ਦੀ ਖਬਰ ਘੱਟ, ਉਹਨਾਂ ਨੇ ਮੁੜ ਕੇ ਬਾਹਰ ਦੀ ਖਬਰ ਦੇ ਕੇ ਕੀ ਕਰਨੀ ਹੈ, ਕਿਉਂਕਿ ਪੰਜਾਬ ਤਾਂ ਫਿਰ ਪੰਜਾਬ ਦੀ ਖਬਰ ਹੀ ਵੇਖਣਗੇ ਪੰਜਾਬੀ। ਉਹਦੇ ਕਰਕੇ ਚੱਕਰ ਪੈ ਜਾਂਦਾ ਬਾਈ। ਨਹੀਂ ਅਟੈਕ ਵਗੈਰਾ ਜੇ ਹਿੰਦੀ ਖਬਰਾਂ ਵਾਲੇ ਵੇਖੀਏ, ਸਾਰੇ ਪਾਸੇ ਹੋਈ ਜਾਂਦੇ ਬਾਈ। ਆ ਜਾਓ ਕਰਾਂ ਦੀ ਪਹਿਲੀ ਟਰਾਲੀ ਬਾਈ।
ਤੇ ਜਾਣਾ ਸਕੂਲ? ਘਰੇ ਚੰਗੇ ਆ ਜੇ, ਕੁਛ ਨਹੀਂ ਹੁੰਦਾ।
ਹੋ ਗਿਆ ਟਾਈਮ?
ਹਾਂਜੀ, ਹਾਂਜੀ, ਹੋ ਗਿਆ।
ਚਲੋ ਵਧੀਆ ਜੀ। ਅੱਜ ਬੰਦੇ ਘੱਟ ਆ।
ਕਿਹਦੀ ਟਰਾਲੀ ਆ?
ਹਾਂ, ਬੰਦੇ ਹੀ ਨਹੀਂ ਅੱਜ ਤਾਂ।
ਬਾਹਰੋਂ ਲਿਆ ਘਰ ਤੋਂ। ਆ ਨਿਕਲੀ ਸੀ ਯਾਰ ਹੁਣ ਬਾਈ।
ਗਿੱਲੀ ਤਾਂ ਨਿਕਲੀ ਆ ਵੈਸੇ ਬਾਈ ਯਾਰ।
ਬੋਲੋ ਜੀ।
200 ਰੁਪਏ ਰੱਖ ਦਿਓ।
200, 25, 30, 35, 55, 65, 75, 80, 85, 285, 90, 290, 290 ਬੋਲਾਂ ਬਾਈ ਕਿਨੇ? 290 ਰੁਪਏ ਬਾਈ ਜੀ।
ਲੈ ਬਾਈ, 290 ਰੁਪਏ, ਨਾ ਲੱਗੇ ਤੇ ਨਾ ਲੱਭੇ। ਕੀ ਹਾਲ ਆ ਬਾਈ, ਠੀਕ ਹੈ ਜੀ? ਲੈ ਬਈ, ਪਹਿਲੀ ਟਰਾਲੀ ਜਿਹੜੀ 290 ਰੁਪਏ ਲੱਗ ਗਈ ਹੈ ਜੀ। ਲੈ ਬਾਈ, ਦੂਜੀ ਟਰਾਲੀ ਵੇਖਦੇ ਆ ਕੀ ਰੇਟ ਜਾਂਦੀ ਹੈ ਜੀ। ਸੀਰਾ ਗਿੱਲ ਬਾਈ, ਕੀ ਹਾਲ ਚਾਲ ਆ?
ਹਾਂ ਕੇਵਲ।
ਆਪਦਾ ਨਾਂ ਹੀ ਜਪੀ ਜਾਂਦਾ ਕੇਵਲ, ਹੈਂ?
ਬਸ ਹੈ ਜੀ, ਨਿਕਲੂਗੀ ਕੀ ਉਹ।
ਇਹ ਵੀ ਕੇਵਲ ਹੀ ਆ।
ਮਾੜੀ ਮੋਟੀ ਛੱਟੀ ਜੀ ਉਹ ਹੋ ਸਕਦੀ ਹੈ।
ਬਾਈ, ਨਿਕਲਦੀ ਤਾਂ ਨਹੀਂ ਵਿੱਚੋਂ?
ਨਿਕਲਿਆ ਰੁਕ ਜੇ ਆਉਣਗੇ।
ਬਾਈ, ਮਾੜੀ ਮੋਟੀ ਆ ਸਕਦੀ ਆ।
ਕਿੱਧਰ ਗਿਆ?
ਹਾਂ ਬਾਈ।
ਪੂਰਾ ਯਾਰ।
ਕਿੰਨੇ ਕੁ?
ਤੇ ਹੋਊ 15, 16।
ਉਹ ਤੂੜੀ ਸਾਫ਼ ਬਹੁਤ।
ਚੱਲ ਕਲੇ ਬੋਲ। 200 ਰੁਪਿਆ, 200, 5, 10, 15, 20, 25, 30, 35, 40, 240, 45, 250, 55, 60, 260 ਰੁਪਏ, 70, 75, 75 ਬੋਲਾਂਗੇ ਨਾ, 275 ਰੁਪਏ ਬਾਈ।
ਲੈ ਬਾਈ, 200 ਤੇ 75 ਰੁਪਈਏ। ਲੈ ਬਾਈ, ਪਹਿਲੀ ਟਰਾਲੀ ਵਗ ਗਈ ਆ 290 ਰੁਪਈਏ ਤੇ ਦੂਜੀ ਟਰਾਲੀ ਵਗ ਗਈ 275। ਇਧਰ ਗੋਲੀ ਧਾਲੀਵਾਲ ਫੇਰ ਲੈ ਕੇ ਆ ਤੂੜੀ ਅੱਜ। ਕੀ ਹਾਲ ਆ ਬਾਈ ਗੋਲੀ, ਹੋਰ ਠੀਕ ਆ? ਕੀ ਹਾਲ ਆ ਭਰਾ?
ਵਧੀਆ।
ਕਿੰਨੀ ਵਿਕੂਗੀ? ਚੱਲ ਫਿਰ ਲਿਆ ਕਰਾਂ ਸੈਂਪਲ ਕੱਢ ਕੇ। ਲੈ ਬਾਈ, ਆਜੋ ਤੀਜੀ ਟਰਾਲੀ।
ਕੀ ਆ ਬਾਈ?
ਓਵੇ ਗੋਲੀ।
ਗੱਲੀ ਲੈ ਆ ਗੱਲੀ।
ਗੋਲੀ। ਗੋਲੀ ਨੂੰ ਕਿਹੜਾ ਨਹੀਂ ਜਾਣਦਾ ਯਾਰ।
ਗੱਲੀ ਕਿੱਧਰੋਂ ਲੈ ਆ ਬੱਚੇ?
ਇਹ ਬਣਾਈ ਸੀ ਗੱਲ।
ਗਿੱਲੀ ਗੁੱਲੀ ਤਾਂ ਨਹੀਂ ਪਈ?
ਨਹੀਂ ਬਈ, ਗਿੱਲੀ।
ਇਹ ਗਿੱਲੀ ਹੈ।
ਲਾਲ ਜਿਹਾ ਹੋਇਆ।
ਪਹਿਲਾਂ ਚਿੱਟੀ ਬੰਦੀ ਹੈ ਜੀ।
180।
ਹੈ?
180।
180।
ਅੰਕਲ ਨੂੰ ਲੈ ਆਓ ਖੜਾ।
80, 180 ਰੁਪਏ, 180 ਰੁਪਏ ਬੋਲਣਾ ਬਾਈ ਕਿ ਨਹੀਂ? 180 ਰੁਪਏ ਬਾਈ ਜੀ। ਕਿਹਦੀ ਆ?
ਲਿਖ ਦਈਏ ਬਾਈ ਜੀ?
ਨਹੀਂ ਵੇਚਣੀ? ਨਹੀਂ ਬਾਈ।
ਚਲੋ।
ਗਿੱਲੀ ਨਹੀਂ ਵੇਚਦਾ।
ਨਾ।
ਹਾਂ ਬਾਈ, ਕਿਹਦੀ ਆ?
ਨਹੀਂ ਯਾਰ, ਉਹ ਬੜੀ ਤੈਨੂੰ ਪਤਾ।
ਟਰਾਲੀ ਕਿਹਦੀ ਵੀਰੇ?
ਸ਼ਰਮਾ ਜੀ, ਸ਼ਰਮਾ ਜੀ।
ਬੋਲੋ ਜੀ।
220।
220 ਰੁਪਏ।
ਤੂੰ ਕਰ ਲੈ, 25 ਕਰ ਦੇ।
25 ਰੁਪਏ, 25 ਰੁਪਏ, 30 ਰੁਪਏ, 35, 40, 45, 250, 55, 255, 60, 260 ਰੁਪਏ ਬੋਲਣਾ ਬਾਈ ਕਿ ਨਹੀਂ? 65, 70, 70 ਰੁਪਏ ਬੋਲਦਾ ਕੋਈ? 270 ਰੁਪਏ ਬਾਈ ਜੀ।
ਲੈ ਬਾਈ, 200 ਤੇ 70 ਰੁਪਈਏ ਬਾਈ। ਤੇ ਸਿਰਾ ਰੇਟ ਚੱਲੀ ਜਾਂਦਾ ਬਾਈ 200 ਤੇ 90 ਰੁਪਈਏ। ਇੱਕ ਟਰਾਲੀ ਵਿਕ ਗਈ 270 ਤੇ ਇੱਕ ਵਿਕ ਗਈ 275 ਤੇ ਇੱਕ ਦਾ ਰੇਟ ਲੱਗਿਆ ਸੀਗਾ 200 ਤੇ ਖਣੀ ਕਿੰਨਾ ਸੀਗਾ, 45, ਉਹ ਵੇਚੀ ਨਹੀਂ ਬਾਈ ਨੇ। ਤੇ ਤਿੰਨ ਤੇ ਚਾਰ ਨਗ ਰਹਿ ਗਏ ਬਾਈ। ਨਾ, 180 ਰੁਪਈਏ, ਸੌਰੀ, 180 ਰੁਪਈਏ ਵਾਲੀ ਵੇਚੀ ਨਹੀਂ ਬਾਈ ਤੂੜੀ।
ਹਾਂਜੀ ਬਾਈ।
ਇਹਨੂੰ ਮੈਂ ਕਿਹਾ ਮੈਂ ਮਸ਼ੀਨ ਆਪਣੀ ਦੀ ਬਣੀ ਕਰੋ ਜਨਾਬ।
ਕਿਦੋਂ ਦਿੱਤੇ ਯਾਰ, ਉਹੀ ਕਰਦਾ ਮੈਂ। ਉਹ ਜਾ ਯਾਰ, ਲੈ ਜਾ।
ਚੱਲ ਕੋਈ ਨਹੀਂ।
ਆ ਲਾ ਯਾਰ ਤੂੜੀ।
ਲਈ ਬਾਈ ਯਾਰ ਉਹ।
ਆਪੇ ਲੈ ਜਾ ਹੁਣ ਜਿਹਨੇ ਲੈਣੀ ਤੂੰ, ਮੈਨੂੰ ਕੀ ਪੁੱਛਦਾ?
ਲੰਬਰ
ਜਦੋਂ ਬੋਲੀ ਦਿੱਤੀ ਹੈ।
ਜਾ ਕੇ ਦੀ।
ਆਪਾਂ ਨੂੰ ਕਿਹਾ ਉਹਨੇ, ਆਪਾਂ ਘੱਲ ਦੇਣੀ ਆ। ਨਾ ਕਵੇ ਅਗਲਾ ਗਾਂਹ ਪਿਛਾਂ।
ਅੱਛਾ, ਉਸੇ ਦੀ ਹੈ।
ਪਤਾ ਨਹੀਂ ਕਿਹਦੀ ਆ, ਆਪਣੀ ਆ।
ਚੱਲ ਬਸ ਠੀਕ ਆ, ਜਾਣ। 180 ਰੱਖ ਦੇ।
200 ਰੁਪਿਆ।
5
5, 205, 10, 15, 20, 25, 30, 35, 235 ਬੋਲਾਂਗੇ ਨਾ।
15 25 35
235 ਰੁਪਏ ਬਾਈ।
ਲੈ ਬਾਈ, 200 ਤੇ 35 ਰੁਪਈਏ ਨੂੰ ਆਹ ਤੂੜੀ ਵੈ ਗਈ ਆ ਜੀ। ਲੈ ਬਾਈ, ਸਿਰਾ ਰੇਟ ਚੱਲੀ ਜਾਂਦਾ ਅੱਜ ਇੱਕ ਵਾਰੀ 200 ਤੇ 90 ਰੁਪਈਏ। ਕੀ ਹਾਲ ਆ ਬਾਈ, ਠੀਕ ਆ? ਵਧੀਆ ਜੀ, ਕਿਰਪਾ ਕਿਰਪਾ ਮਾਲਕ ਦੀ, ਕਿਰਪਾ ਰਵੇ ਕਿ ਨਹੀਂ ਜਿਹੜੇ ਹਾਲਾਤ ਚੱਲੀ ਜਾਂਦੇ ਆ।
ਠੀਕ ਆ, ਵਧੀਆ ਵਧੀਆ ਬਾਈ, ਤੂੰ ਸੁਣਾ ਕਿਵੇਂ? ਸਹੀ ਗੱਲ, ਚੜ੍ਹਦੀ ਕਲਾ ਚਾਹੀਦੀ। ਸਹੀ ਗੱਲ।
ਹੋਰ ਜੀ ਠੀਕ ਆ? ਵਧੀਆ ਬਾਈ, ਵਧੀਆ ਵਧੀਆ।
ਤੇਰਾ ਕੱਲ ਵਾਲਾ ਉਹ ਤਾਰ ਕਹਿੰਦਾ ਯਾਰ ਕਿੰਨੇ ਆ? ਇੱਕ ਲਾ ਕੇ ਆਂਦੀ ਹੋਰ ਲਾਉਣਾ ਦਾ ਕਹਿੰਦਾ 20 ਤਰੀਕ ਨੂੰ ਪੇਮੈਂਟ ਕਹਿੰਦਾ। ਨਹੀਂ ਨਹੀਂ, ਦਾ ਕੋਈ ਨਹੀਂ ਬਾਈ।
ਧਾਰ ਬੰਦ ਹੈ।
ਖਰਚਾ ਕਰ ਦਾਂਗਾ। ਹਾਂਜੀ ਬੋਲੋ।
ਗਿੱਲੀ ਤਾਂ ਨਹੀਂ ਬਾਈ ਯਾਰ?
ਹਾਂ,
ਨਹੀਂ ਬਈ, ਜਮਾ ਹੀ ਨਹੀਂ।
ਲਾਂਗਾ ਗਿੱਲਾ ਤਾਂ ਨਹੀਂ ਆ? ਤੇਰੀ ਆ।
ਹਾਂ,
180 ਰੁਪਏ, 180 ਰੁਪਏ, 180 ਬੋਲਣਾ ਬਾਈ ਕਿ ਨਾ?
ਉਹੀ ਤਾਂ ਗੱਲ।
ਹੈਂ,
ਮੈਂ ਲਾ ਕੇ ਗਿਲੇ ਦਾ ਕਮੈਂਟ ਨਹੀਂ।
ਮੈਂ ਲਾਂਗੇ ਗਿੱਲੇ ਜੇ ਇੱਕ ਮਿੰਟ ਨਹੀਂ ਲਾਉਂਦੀ।
180 ਰੁਪਏ ਬਾਈ।
ਨਹੀਂ
ਨਹੀਂ ਦੇਣੀ।
ਲੈ ਬਾਈ, 180 ਰੁਪਏ ਹੋਈ ਸੀ, ਇਹ ਬਾਈ ਨੇ ਨਹੀਂ ਵੇਚੀ ਜੀ।
ਕੀ ਆ ਬਾਈ? ਗਿੱਲੀ ਗੁੱਲੀ ਤਾਂ ਨਹੀਂ? ਬੋਲੋ ਜੀ।
200 ਰੁਪਏ ਰੱਖ ਦੇ।
200, 200, 200, 5, 10, 15, 20, 25, 30, 35,
15 ਕਰ ਦੇ। 40
40, 240 ਬੋਲਾਂਗੇ ਨਾ? 45, 250, 55, 55 ਬੋਲਾਂਗੇ ਨਾ?
250।
60, ਹਾਂ ਬਈ, 65, 265 ਰੁਪਏ ਬਾਈ ਜੀ। ਕਿਹਦੀ ਟਾਲੀ ਹੈ?
ਲੈ ਬਾਈ, 200 ਤੇ 65 ਰੁਪਈਏ ਆਵੇਗੀ ਬਾਈ। ਸਿਰਾ ਰੇਟ ਅੱਜ ਚੱਲੀ ਜਾਂਦਾ ਬਾਈ 200 ਤੇ 90 ਰੁਪਈਏ।
ਕਿਹਦੀ ਆ ਬਾਈ?
ਰਾਜ।
ਬੋਲੋ ਜੀ। 250 ਰੁਪਿਆ।
ਪੰਜ ਕਰ ਦੇ।
55, 60, 65, 70, 75, 80, 280 ਬੋਲਾਂਗੇ ਨਾ। 280 ਰੁਪਏ ਬਾਈ ਕਿਹਦੀ ਆ?
ਲੈ ਬਾਈ, 280 ਰੁਪਏ ਆ ਵੈਗੀ ਤੇ ਇੱਕ ਟਰਾਲੀ ਜਿਹੜੀ ਵਿਕੀ ਸਿਰਾ ਰੇਟ 290, ਉਹੀ ਚੱਲੀ ਜਾਂਦਾ ਬਾਈ ਸਿਰਾ ਰੇਟ ਵਾਲੇ। ਲੈ ਬਾਈ, ਮੈਨੂੰ ਲੱਗਦਾ ਜੋੜੇ ਦੀ ਇਕੱਠੇ ਦੀ ਬੋਲੀ ਹੋਣੀ ਆ। ਲੈ ਬਾਈ, ਜੋੜੇ ਦੀ ਆ ਇਕੱਠੀ ਬੋਲੀ ਹੋਣੀ ਆ ਮੇਰੇ ਹਿਸਾਬ ਨਾਲ, ਬਾਕੀ ਪੁੱਛਣਗੇ ਵੀ ਕੱਲੀ ਕੱਲੀ ਕਰਨੀ ਆ ਤੇ ਜੋੜੇ ਦੀ ਕਰਨੀ ਆ। ਆ ਜਾਓ ਕਰਾਂ ਦੀ ਲਾਸਟ ਟਰਾਲੀ ਬਾਈ। ਇਕੱਠੇ ਦੀ ਹੈਂ?
ਰੰਬੇ ਦੀ ਤੂੜੀ ਵਰਗੀ ਮਿਲੂਗੀ।
ਰੰਬੇ ਦੀ ਤੂੜੀ।
ਦੋਵੇਂ ਇੱਕੋ ਜਿਹੀਆਂ, ਇੱਕੋ ਇੱਕੋ ਚੀਜ਼ ਵੇਚ ਆ ਤਾਂ ਲਾ ਕੇ ਵੀ ਲਿਆ। ਕੋਈ ਜੋੜੇ ਵਾਲਾ ਹੁੰਦਾ, ਕੋਈ ਕੱਲੀ ਵਾਲਾ ਹੁੰਦਾ, ਕਿਉਂ ਬਈ?
ਹੂੰ।
ਕਿਹੜਾ ਚੱਲਿਆ? ਕੌਣ ਚੱਲਿਆ? ਕਿਹਨੂੰ ਘੱਲਿਆ ਉਹਦੇ ਨਾਲ?
ਹਜੇ ਤਾਂ ਕੋਈ ਨਹੀਂ।
ਨਿੱਤ ਦਾ ਕਿੱਤਾ ਹੈ, ਪਤਾ ਉਸ ਅਗਲਾ ਜਵਾਬ ਦਿੰਦਾ। ਬੋਲੋ ਜੀ। ਜੋੜ 200 ਜੋੜੇ ਦਾ। 200, 5, 10, 15, 20, 25, 30, 35, 40, 45, 250। ਬੋਲਾਂਗੇ ਨਾ?
ਲੈ ਬਾਈ, ਜੋੜਾ ਵਿਕ ਗਿਆ 250 ਰੁਪਏ ਨੂੰ ਬਾਈ। ਤੇ ਸਿਰਾ ਰੇਟ ਅੱਜ ਮਿੱਤਰੋ ਚੱਲਿਆ ਜਿਹੜਾ 290 ਰੁਪਏ ਬਾਈ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ। ਹਾਂਜੀ,
ਗੰਢੇ ਹੋ ਗਏ 25 ਰੁਪਏ ਗੰਢੇ ਆ।
ਅੱਜ ਅੱਜ 25 ਹੋ ਗਏ, ਉਦੋਂ 16 17 ਸੀਗੇ।
ਹਾਂ, ਨਾ ਨਾ, ਹੁਣ ਨਹੀਂ ਦਿੰਦਾ ਕੋਈ।
ਹਾਂ,
ਹੁਣ ਤਾਂ ਆੜਤੀਏ ਵੀ ਭਾਈ ਭਾਈ ਪੈਂਦੇ ਆ।
ਕਿ ਪਰਸੋਂ 16 17 ਸੀਗੇ ਤੇ ਕੱਲ 20 22 ਸੀ,
ਅੱਜ 20 22 ਰੁਪਏ ਗੰਢੀ ਮੰਡੀ ਦਾ ਭਾਅ, ਅੱਜ 25 ਰੁਪਏ ਆ।
ਅੱਜ ਬਾਹਰ 25 ਬਣਨਗੇ।
ਹਾਂ,
ਸਹੀ ਆ। ਨਹੀਂ, ਕੱਲ ਵੀ 20 22 ਚੱਲਿਆ। ਹਾਂ
ਤੇ ਵਿਖਾ ਦਾ 25 ਵੇਚਣਾ ਹੀ ਪੈਣਾ ਤੀ ਪਰਚੂਨ।
ਹਾਂ, ਸਹੀ ਆ। ਲੈ ਬਈ, ਪਰਚੂਨ ਤੁਹਾਨੂੰ ਅੱਜ 30 30 ਰੁਪਏ ਮਿਲਣਾ, ਤੁਹਾਨੂੰ ਦੱਸ ਦਿੰਦੇ 25 25 30 30 ਰੁਪਏ, ਕਿਉਂਕਿ ਅੰਦਰ ਰੇਟ ਜਿਹੜਾ 22 21 ਹੋ ਗਿਆ ਹਨਾ। ਤੇ ਆਲੂ ਖੜਾ ਉੱਥੇ ਹੀ
ਆਲੂ ਦਾ ਉਹੀ 650 700 ਨੂੰ ਕੱਟਾ ਹੋਇਆ ਪਿਆ ਅੱਜ ਵੀ, ਆਲੂ ਹੀ ਵਧਾਤਾ ਉਹਨਾਂ ਨੇ।
ਆ 650। ਟਮਾਟਰ ਸਸਤਾ ਨਾ, ਟਮਾਟਰ ਦਾ 5 6 7 ਰੁਪਏ ਦੱਸ ਦਿੱਤਾ।
ਟਮਾਟਰ ਠੀਕ ਹੈ। ਨਹੀਂ ਨਹੀਂ, 10 ਰੁਪਏ ਟਮਾਟਰ ਵੀ ਅੱਜ। ਹਾਂ,
ਕੱਲ ਦਾ 8 ਕਿ 7-8 ਰੁਪਏ ਸਿਰੇ ਦਾ।
7-8 ਰੁਪਏ ਕੋ ਦਾਗ ਵੀ ਨਿਕਲਦਾ। ਉਹ ਇਹ ਵੀ ਸੋਚਿਆ ਕਰੋ ਨਾ ਵੀ ਦਾਗੀ ਵੀ ਨਿਕਲਦਾ ਵਿੱਚੋਂ।
ਹਾਂ ਹਾਂ, ਨਹੀਂ ਤੁਸੀਂ ਲਿਆਂਦਾ 7-8 ਹੀ ਆ, ਪੈ 10 ਜਾਣਾ।
ਨਹੀਂ, 10 ਇਹ 9 ਰੁਪਏ ਲੈਂਦਾ ਇਹ।
ਠੀਕ ਆ, 10 ਪੈ ਜੂਗਾ।
10 ਪੈ ਜਾਣਾ ਇਹ।
ਆਲੂ ਆ ਤੇਰੇ ਕੋਲੇ, ਗੰਢੇ ਆ, ਕੱਦੂ ਦਾ ਬੁਰਾ ਹਾਲ ਆ ਯਾਰ।
ਇਹ ਕੱਦੂ ਵੀ 15-16 ਰੁਪਏ, 15-16 ਰੁਪਏ ਕੱਦੂ ਬੋਲੀ ਜਾਂਦੇ ਆ।
ਤੂੰ ਲਿਆਇਆ ਕਿਹੜਾ? ਉਹ ਲੰਮਾ ਜਿਹਾ ਲਿਆਇਆ ਹੋਏਗਾ।
ਆਹ ਵੇ ਪਿਆ ਇੱਧਰ।
ਆਹ ਵਾਲਾ ਚਿੱਟਾ ਜਿਹਾ ਤਾਂ ਸਸਤਾ ਯਾਰ ਆਹ।
ਇਹ ਨਹੀਂ, ਇਹ ਕੱਲ ਦਾ ਇਹ ਵਧਿਆ ਵਾ।
ਅੱਜ ਕਿਹੜਾ ਲਿਆਂਦਾ?
ਉਹ ਵੇ ਪਏ ਉਧਰ।
ਇਹ ਜਿਹੜੇ ਲਵੇ ਜੇ ਆ ਨਾ, ਲਵੇ ਜੇ, ਹਾਂ, ਇਹ ਥੋੜੇ ਮਹਿੰਗੇ ਆ। ਇਹਦਾ ਹੈਗਾ 12-15 ਦਾ ਭਾਅ। ਪੇਠਾ ਜਮਾਂ ਹੀ ਸਸਤਾ ਹੋਊਗਾ।
ਖਾਂਦੇ ਵੀ ਨਹੀਂ ਪੇਠਾ।
ਹਾਂ ਹਨਾ।
ਸਸਤੀਆਂ ਸਬਜ਼ੀਆਂ ਜਵਾਕ ਨਹੀਂ ਖਾਂਦੇ ਉਹਨਾਂ ਦੇ।
ਟਿੰਡੋ ਬੋਲੀ ਹੋਈ ਸੀ ਅੱਜ ਕਿ ਬਿਨਾਂ ਬੋਲੀ ਤੋਂ ਹੀ?
ਹੋਈ ਆ। ਨਹੀਂ, ਬੋਲੀ ਹੋਈ ਆ।
ਕੀ ਰੇਟ ਤੇ ਵੇਚ ਗਿਆ ਬੋਲੀ ਤੇ ਅੱਜ?
50 ਰੁਪਏ।
ਨਹੀਂ ਯਾਰ, 35-40 ਰਹਿ ਗਿਆ ਸੀ।
ਮੈਨੂੰ ਦਵਾ ਦਿਓ 35-40।
ਹਾਂ, ਅੱਜ 50 ਹੋ ਗਿਆ।
ਇਹ ਸਾਹੀ ਥੋੜੀ ਲਿਆਉਣੀ ਹੁੰਦੀ ਆ।
ਹਾਂ,
ਅਸੀਂ ਪੱਕੀ ਨਹੀਂ ਨਾ ਲਿਆਉਂਦੇਗੇ।
ਭਿੰਡੀ ਦਾ ਰੇਟ ਵੀ ਹੈਗਾ 30-35।
ਹਾਂ,
ਟਿੰਡੋ ਨਾ ਬਾਈ ਯਾਰ, ਇੱਕ ਦਿਨ ਦਾ ਰੇਟ ਹੁੰਦਾ ਟਿੰਡੋ ਦਾ, ਕੋਈ ਪਤਾ ਨਹੀਂ 60 ਹੋ ਜੇ ਟਿੰਡੋ ਦਾ, ਕੋਈ ਪਤਾ ਨਹੀਂ 30 ਰਹਿ ਜੇ ਸਾਲਾ, ਹਨਾ।
ਵੱਖਰੇ ਹੋਇਆ ਮਿਹਨਤ ਦਾ ਰੇਟ ਆ।
ਚੀਮਾ ਸਾਹਿਬ ਜੀ ਬਾਈ ਕੀ ਹਾਲ ਚਾਲ ਹੈ ਜੀ? Good morning. Ninder Manak ਚੜੈਕ ਬਾਈ ਕੀ ਹਾਲ ਚਾਲ ਆ ਭਰਾ? ਅਜਮੇਰ ਸਿੰਘ ਭੁੱਲਰ ਰਤਨੇੜੀ। ਚੀਮਾ ਸਾਹਿਬ ਜੀ ਬਾਈ ਕੀ ਹਾਲ ਚਾਲ? ਅੰਗਰੇਜ਼ ਔਲਖ ਬਾਈ ਕੀ ਹਾਲ ਚਾਲ ਆ? ਦਲਜੀਤ ਸਿੰਘ ਸੰਧੂ ਵੀਰ, ਫੌਜੀ ਵੀਰ ਦੀ ਸਲਾਮੀ ਵਾਸਤੇ ਅਰਦਾਸ ਕਰਦੇ ਆ। ਬਿਲਕੁਲ ਵੀਰ, ਬਿਲਕੁਲ ਸਹੀ ਗੱਲ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ। ਉਹ ਦੋ ਤਿੰਨ ਟਰਾਲੀਆਂ ਜਿਹੜੀਆਂ ਰਹਿ ਗਈਆਂ ਬਾਈ, ਬਾਈਆਂ ਨੇ ਵੇਚੀਆਂ ਨਹੀਂ, ਮੂੰਹੋਂ ਰੇਟ ਘਟ ਗਿਆ ਸੀ। ਇੱਕ ਦਾ 180 ਰਹਿ ਗਿਆ ਸੀ ਤੇ ਇੱਕ ਦਾ ਪਤਾ ਨਹੀਂ ਕੀ ਰਿਹਾ ਸੀ ਨਾ ਰੇਟ। ਦੋ ਤਿੰਨ ਟਰਾਲੀਆਂ ਜਿਹੜੀਆਂ ਵਿਕੀਆਂ ਨਹੀਂ ਬਾਈ, ਬਾਈ ਨੇ ਵੇਚੀਆਂ ਨਹੀਂ, ਰੇਟ ਨਹੀਂ ਪਸੰਦ ਆਈ ਜਿਹੜੇ ਤੇ ਖੜੀਆਂ ਰਹਿਣਗੀਆਂ ਇਹ ਵੀਰ ਹੁਣ ਪਤਾ ਨਹੀਂ 15 ਮਿੰਟ ਖੜਨ, 20 ਮਿੰਟ ਖੜਨ, ਕਈ ਵਾਰੀ ਕੋਈ ਗਾਹਕ ਆ ਗਿਆ ਤਾਂ ਕੋਈ ਸਿੱਧਾ ਰੇਟ ਬਣ ਗਿਆ ਤਾਂ ਲੈ ਜਾਣਗੇ ਜੀ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ ਜੀ।